ਤੇ ਕੌਣ ਕਥਾ ਕਰਨ ਆਊਗਾ, ਕੌਣ ਕੀਰਤਨ ਕਰੂਗਾ? ਕਮਾਲ ਹੋ ਗਈ ਹੈ, ਕਿਸੇ ਦਾ ਇੱਧਰ ਧਿਆਨ ਹੀ ਨਹੀਂ ਹੈਗਾ। ਕਿਆ ਮੰਗਤੇ ਬਣਾ ਕੇ ਰੱਖ ਦਿੱਤਾ, ਕਿੱਥੇ ਗੁਰੂ ਕੇ ਵਜ਼ੀਰ। ਮਹਾਰਾਜਾ ਰਣਜੀਤ ਸਿੰਘ ਦੇ ਖਰਾਬੀ ਪਈ ਸੀ, ਉਹਨੇ ਸੋਨਾ ਲਵਾਤਾ ਹਰਿਮੰਦਰ ਸਾਹਿਬ ਨੂੰ, ਤੇ ਗੁਰਦੁਆਰਿਆਂ ਨੂੰ ਸੋਨਾ ਨਹੀਂ ਲੱਗਦਾ ਪਹਿਲਾਂ, ਮਹਾਰਾਜ ਦੇ ਵੇਲੇ ਨਹੀਂ ਲੱਗਾ। ਉਹਨੇ ਲਵਾਇਆ, ਪਿਓ ਦੇ ਪੁੱਤ ਨੇ ਰਾਜ ਸੀ, 1,40,000 ਮੀਲ ਮੁਰੱਬਾ ਬੱਦੀਆਂ ਛੁੱਟਦੀਆਂ ਸੀ ਖਾਲਸੇ ਦੀਆਂ, ਤੇ ਉਹਨੇ ਕਿਹਾ ਮੇਰੇ ਪਿਓ ਦਾ ਘਰ ਇਦਾਂ ਦਾ ਹੋਵੇ ਜਿਹਦਾ ਕਿਸੇ ਦਾ ਨਾ ਹੋਵੇ। ਉਹਨੇ ਚੁੱਕ ਕੇ ਸੋਨਾ ਤੇ ਹੀਰੇ ਮੋਤੀ ਲਵਾਤੇ। ਅਕਾਲੀ ਫੂਲਾ ਸਿੰਘ ਨੇ ਗੁੱਟ ਫੜਿਆ, ਕਹਿੰਦੇ ਓਏ ਕਾਣਿਆ, ਇਦਾਂ ਹੀ ਬੋਲਦੇ ਹੁੰਦੇ ਸੀ ਉਹ। ਅੱਜ ਵਰਗੇ ਸੀਐਮ ਨੂੰ ਕਹਿ ਦੇ ਪਰਚਾ ਪਾ ਕੇ ਅੰਦਰ ਭੇਜ ਦੇਣਗੇ, ਆਖੋ ਸਤਨਾਮ। ਉਹ ਕਹਿੰਦੇ ਉਹ ਕਾਣਿਆ ਇੱਧਰ ਆ, ਇੰਨਾ ਖਰਚਾ ਕਰਤਾ ਈ। ਕਹਿੰਦਾ ਮੇਰੇ ਪਿਓ ਦਾ ਘਰ ਬਣਦਾ ਗੁਰੂ ਰਾਮਦਾਸ ਦਾ, ਮੈਂ ਸੋਨੇ 'ਚ ਮੜ੍ਹ ਦੂੰ। ਕਹਿੰਦਾ ਪਿਓ ਦਾ ਪੁੱਤਾ, ਬਾਬੇ ਦਾ ਘਰ ਤੇ ਸੋਨੇ 'ਚ ਮੜ੍ਹਤਾ ਈ, ਤੇ ਆ ਜਿਹੜਾ ਵਿੱਚ ਕੀਰਤਨ ਕਰਦਾ ਜਿਹਦਾ ਕਰਕੇ ਸੰਗਤਾਂ ਦਾ ਰਸ ਬਣਿਆ ਪਿਆ, ਆ ਗ੍ਰੰਥੀ ਬੋਲਦਾ, ਇਹਦੇ ਘਰ ਵੀ ਜਾ। ਕਹਿੰਦਾ ਚੱਲ ਚੱਲੀਏ। ਜਦੋਂ ਘੋੜੇ ਤੇ ਚੜ੍ਹ ਕੇ ਸ਼ੇਰੇ ਪੰਜਾਬ ਉਹਦੇ ਘਰੇ ਗਏ ਤੇ ਕੱਚਾ ਜਿਹਾ ਘਰ, ਨੀਵੇਂ ਥਾਂ ਤੇ ਮਿੱਟੀ ਦਾ ਤਵਾ ਤੇ ਟੋਏ ਪਏ, ਟੁੱਟੀ ਮੰਜੀ, ਤੇ ਸ਼ੇਰੇ ਪੰਜਾਬ ਦੀਆਂ ਅੱਖਾਂ 'ਚੋਂ ਪਾਣੀ ਵਹਿ ਗਿਆ। ਕਹਿੰਦਾ ਇਹਦਾ ਵੀ ਸੋਚ, ਜੇ ਹਰਿਮੰਦਰ ਨੂੰ ਸੋਨਾ ਚਾਂਦੀ ਲਵਾਈ ਜਾਂਦਾ, ਇਹ ਜਿਹੜੇ ਵਿੱਚ ਬਹਿ ਕੇ ਗੀਤ ਗਾਉਂਦਾ ਰੱਬ ਦੇ, ਇਹਨਾਂ ਬਾਰੇ ਕੌਣ ਸੋਚੂਗਾ? ਆਖੋ ਸਤਨਾਮ ਸ੍ਰੀ। ਤੇ ਗੱਲ ਸਹੀ।